ਪਹਿਲਾਂ ਬਈ ਸਿਆਣੇ ਬੰਦੇ ਬੁੜੀਆਂ ਕਹਿੰਦੇ ਹੁੰਦੇ ਵੀ ਭਾਈ ਜੇ ਮੀਂਹ ਨਹੀਂ ਪੈਂਦਾ ਨਾ, ਗੁੱਡੀ ਫੂਕ ਕੇ ਆਓ, ਮੀਂਹ ਪੈ ਜਾਊਗਾ। ਪਰ ਹੁਣ ਮਾਡਰਨ ਜ਼ਮਾਨੇ ਦੇ ਨਾਲ ਨਾਲ ਗੁੱਡੀ ਵੀ ਚੇਂਜ ਹੋ ਗਈ, ਹੁਣ ਇਹ ਮੀਂਹ ਦੇ ਨਾਲ ਨਾਲ ਕੁੱਟ ਵੀ ਪਵਾ ਦਿੰਦੀ ਹੈ। ਸਾਡੇ ਪਿੰਡ ਗੁਰੂ ਘਰੇ ਹੋਕਾ ਦੇਤਾ ਬਾਬੇ ਨੇ ਵੀ ਭਾਈ ਕੱਲ੍ਹ ਨੂੰ 11 ਕੁ ਵਜੇ ਗੁੱਡੀ ਫੂਕਣੀ ਹੈਗੀ, ਘਰ ਘਰ ਦਾ ਬੰਦਾ ਬੁੜੀ ਪਹੁੰਚਿਓ। ਚਲੋ ਭਾਈ ਦੂਜੇ ਦਿਨ 10:30 ਵਜੇ ਝੋਨੇ ਵਾਲੇ ਤਾਂ ਖੜ੍ਹੇ ਗੁੱਡੀ ਫੂਕਣ 'ਚ, ਮੱਕੀ ਵਾਲੇ ਖੜ੍ਹੇ ਗੁੱਡੀ ਰੋਕਣ 'ਚ। ਝੋਨੇ ਵਾਲੇ ਕਹਿੰਦੇ ਵੀ ਅਸੀਂ ਟੋਚਨ ਟਾਚਨ ਪਵਾ ਕੇ ਤੁਹਾਡਾ ਅਚਾਰ ਪਵਾ ਦਾਂਗੇ, ਟੈਨਸ਼ਨ ਕਿਉਂ ਲੈਂਦੇ ਹੋ? ਮੱਕੀ ਵਾਲੇ ਕਹਿੰਦੇ ਚਾਹੇ ਸਾਨੂੰ DMC ਦਾਖਲ ਕਰਨੀ ਪਏ ਜੇ, ਅਸੀਂ ਗੁੱਡੀ ਮਰਨ ਨਹੀਂ ਦਿੰਦੇ। ਉਹ ਕਰਨੈਲ ਸਿੰਘ 2 ਸਾਲਾਂ ਦਾ ਟੋਚਨਾ ਟਾਚਨਾ ਤੋਂ ਬਾਹਲਾ ਅੱਕਿਆ ਪਿਆ ਸੀਗਾ। ਉਹਨੇ ਬਾਹਲੇ ਤੱਤੇ ਨੇ ਚੱਕ ਕੇ ਐਂਬੂਲੈਂਸ ਨੂੰ ਫੋਨ ਮਾਰਤਾ, ਕਹਿੰਦਾ ਛੇਤੀ ਆ ਜਾ, ਗੁੱਡੀ ਏਮਜ਼ ਚ ਲੈ ਕੇ ਜਾਣੀ ਹੈ। ਇੱਕ ਦਾ ਭਤੀਜਾ ਲੱਗਿਆ ਹੋਇਆ ਸੀ ਏਮਜ਼ ਚ, ਉਹਨੇ ਫੋਨ ਕਰਤਾ ਸਿੱਧਾ, ਕਹਿੰਦਾ ਵੈਂਟੀਲੇਟਰ ਤਿਆਰ ਰੱਖੋ, ਗੁੱਡੀ ਚੱਲ ਪਈ ਇੱਥੋਂ। ਚਲੋ ਭਾਈ, ਵਿੱਚ ਕੋਈ ਸ਼ਰਾਰਤੀ ਅਨਸਰ ਸੀ, ਮੇਰੇ ਵਰਗੇ ਨੇ ਠੇਕੇ ਤੇ ਦਿੱਤੀ ਹੋਈ ਸੀ, ਉਹਨੇ ਵਿਚਾਲੇ ਜਿਹੇ ਹੋ ਕੇ ਰੋੜਾ ਘੁਮਾਤਾ, ਡਾਂਗੋ ਡਾਂਗੀ, ਬੁਰਾ ਹਾਲ ਬੈਂਕੇ ਦੇ। ਅੱਧੇ ਕੁ ਮੱਕੀ ਵਾਲੇ ਸਿੱਲੇ ਗਏ, ਅੱਧੇ ਕੁ ਝੋਨੇ ਵਾਲੇ ਸਿੱਲੇ ਗਏ, ਚਲੋ ਹੋ ਗਿਆ ਰੇਨ ਡੇ। ਤਾਂ ਹੀ ਕਹਿਣਾ ਭਾਈ, ਬਾਕੀ ਪਿੰਡ ਵਾਲੇ ਦੇਖ ਕੇ ਅਨਾਉਂਸਮੈਂਟ ਕਰਾਇਓ, ਪਹਿਲਾਂ ਮੱਕੀ ਵਾਲਿਆਂ ਨਾਲ ਸਲਾਹ ਕਰ ਲਿਓ ਵੀ ਕਿਵੇਂ ਕਰਨਾ।